ਬਹੁਤ ਵੱਡੀ ਆਫਰ ਲਾਤੀ ਜੀ। ਬਹੁਤ ਸੋਹਣੇ ਸੁਪੀਰੀਅਰ ਕਾਟਨ ਦੇ ਡਿਜ਼ਾਈਨ ਆਏ ਨੇ, ਨਵਾਂ ਸਟਾਕ ਆਇਆ ਜੀ ਆਪਣੇ ਕੋਲ, ਬਹੁਤ ਸੋਹਣੇ ਡਿਜ਼ਾਈਨ ਆਏ ਨੇ। ਨਾਲੋਂ ਨਾਲ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ। ਬਹੁਤ ਸੋਹਣੇ ਕਨਸੈਪਟ ਆਏ ਨੇ ਜੀ। ਆਲ ਓਵਰ ਸੂਟ ਆਊਗਾ 5 ਮੀਟਰ ਸੁਪੀਰੀਅਰ ਕਾਟਨ ਦਾ ਜੀ, ਆਲ ਓਵਰ ਸੂਟ ਆ। ਬਹੁਤ ਡਿਜ਼ਾਈਨ ਆਏ ਨੇ, ਜਲਦੀ ਸਕਰੀਨਸ਼ਾਟ ਲਈ ਚਲੋ ਔਰ ਡਿਜ਼ਾਈਨ ਬੁੱਕ ਕਰੀ ਚਲੋ। 5 ਮੀਟਰ ਸੂਟ ਆ ਜੀ, AK-TEX BRAND ਦੀ Princess collection ਹੈ। 550 ਰੁਪਏ ਦਾ ਪ੍ਰਾਈਸ ਹੈ ਜੀ, ਓਨਲੀ 550। ਬਾਜ਼ਾਰ ਦੇ ਵਿੱਚ ਤੁਹਾਨੂੰ ਮਿਲੂਗਾ 800 ਦਾ, 700 ਰੁਪਏ ਦਾ ਜੀ। ਆਪਣੇ ਕੋਲ AK-TEX BRAND ਦੀ 550 ਰੁਪਏ ਵਿੱਚ ਬਹੁਤ ਵੱਡੀ ਆਫਰ ਲੱਗੀ, 550 ਰੁਪਏ ਰੇਂਜ ਦੇ ਵਿੱਚ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ। ਸਿਰਫ 550 ਰੁਪਏ ਦਾ 5 ਮੀਟਰ ਸੂਟ ਆਊਗਾ ਜੀ, AK-TEX BRAND ਦਾ 550 ਰੁਪਏ ਰੇਂਜ ਦੇ ਵਿੱਚ। ਸੁਪੀਰੀਅਰ ਕਾਟਨ ਦਾ 5 ਮੀਟਰ ਸੂਟ ਸਿਰਫ 550। ਮਿਲਣਾ ਕਿੱਥੋਂ ਹੈ ਜੀ? ਅਲੀਸ਼ੇਰ ਵਾਲਿਆਂ ਦਾ ਕੱਪੜਾ ਸ਼ੋਰੂਮ, ਥਾਣਾ ਰੋਡ, ਭੀਖੀ। ਜਲਦੀ ਜਲਦੀ ਵਿਜ਼ਿਟ ਕਰੋ ਜੀ, ਆਨਲਾਈਨ ਆਰਡਰ ਬੁੱਕ ਕਰ ਲਓ। 550 ਰੁਪਏ ਦਾ 5 ਮੀਟਰ ਸੂਟ ਹੈ ਜੀ, AK-TEX BRAND ਹੈ, ਸੁਪੀਰੀਅਰ ਕਾਟਨ 550 ਰੁਪਏ ਰੇਂਜ ਦੇ ਵਿੱਚ 5 ਮੀਟਰ ਸੂਟ, ਸੁਪੀਰੀਅਰ ਕਾਟਨ 5 metre 550 only ਜੀ। ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ। 550 ਰੁਪਏ ਦਾ ਸਿਰਫ ਇੱਕੋ ਹੀ ਸ਼ੋਰੂਮ, Alisher showroom bhikhi. ਜਿਹੜੇ ਕਸਟਮਰ ਬਾਹਰੋਂ ਆਉਂਦੇ ਨੇ, ਪਲੀਜ਼ ਕਾਲ ਕਰ ਲਿਆ ਕਰੋ ਜੀ, ਕਾਲ ਕਰਕੇ ਸ਼ਾਪ ਕਨਫਰਮ ਕਰ ਲਿਆ ਕਰੋ ਜੀ। ਲਓ ਜੀ, ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਲਿਆ ਕਰੋ ਜੀ। ਜਿਹੜੇ ਕਸਟਮਰ ਬਾਹਰੋਂ ਆਉਂਦੇ ਨੇ, ਕਾਲ ਕਰ ਲਿਆ ਕਰੋ ਜੀ ਇੱਕ ਵਾਰ। 550 ਰੁਪਏ ਦਾ ਸੁਪੀਰੀਅਰ ਕਾਟਨ ਦਾ ਜੀ ਸੂਟ ਹੈ 5 ਮੀਟਰ, 550 ਰੁਪਏ ਦਾ ਮਿਲਣਾ Alisher showroom bhikhi. ਜਲਦੀ ਜਲਦੀ ਵਿਜ਼ਿਟ ਕਰੋ ਅਲੀਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ, ਥਾਣਾ ਰੋਡ ਭੀਖੀ। ਥਾਣਾ ਰੋਡ ਭੀਖੀ ਤੇ ਅਲੀਸ਼ੇਰ ਵਾਲਿਆਂ ਦਾ ਕੱਪੜਾ ਸ਼ੋਰੂਮ, ਸਕਰੀਨ ਤੇ ਨੰਬਰ ਤਾਂ ਹੋਇਆ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਲਓ ਜੀ। ਇਹਨਾਂ ਨੇ ਆਨਲਾਈਨ ਆਰਡਰ ਮੰਗਾਉਣਾ ਜੀ। ਇੱਕ ਸੂਟ।